ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ 12 ਸਾਲ ਦੀ ਉਮਰ ਵਿੱਚ ਘੜਿਆਲ ਨਗਰ ਜ਼ਿਲ੍ਹਾ ਜਲੰਧਰ ਵਿਖੇ ਸੰਤ ਗਿਆਨੀ ਗੇਂਦਾ ਸਿੰਘ ਜੀ ਪਾਸ ਵਿੱਦਿਆ ਪੜ੍ਹਨ ਵਾਸਤੇ ਆਏ ਤੇ ਇੱਥੇ 8 ਸਾਲ ਰਹਿ ਕੇ 20 ਸਾਲ ਦੀ ਉਮਰ ਵਿੱਚ ਸੰਪੂਰਨ ਵਿੱਦਿਆ ਪੜ੍ਹ ਕੇ, ਕੀਰਤਨ ਸਿੱਖ ਕੇ ਤੇ ਸੰਤਾਂ ਦੀ ਆਗਿਆ ਪਾ ਕੇ ਵਾਪਸ ਆਪਣੇ ਨਗਰ ਦੇਸੂ ਮਲਕਾਣੇ ਮਾਲਵੇ ਵਿੱਚ ਗਏ ਨੇ। ਜਾ ਕੇ ਆਪਣੇ ਮਾਤਾ ਪਿਤਾ ਜੀ ਨੂੰ ਫਤਿਹ ਬੁਲਾਈ ਹੈ। ਮਾਤਾ ਪਿਤਾ ਜੀ ਨੇ ਵਾਰੀ-ਵਾਰੀ ਘੁੱਟ ਕੇ ਛਾਤੀ ਨਾਲ ਲਾਇਆ, ਬੜਾ ਪਿਆਰ ਕੀਤਾ, ਪਿਆਰ ਭਰੀਆਂ ਅਸੀਸਾਂ ਦਿੱਤੀਆਂ ਨੇ। ਸੰਤ ਜੀ ਨੇ ਵੀ ਆਪਣੇ ਆਪ ਨੂੰ ਸਫਲਾ ਜਾਣਿਆ ਹੈ। ਹੁਣ ਘਰ ਰਹਿੰਦਿਆਂ ਮਾਤਾ ਪਿਤਾ ਦੇ ਪਾਸ ਬੰਦਗੀ ਕਰਦੇ ਨੇ, ਕਥਾ ਕੀਰਤਨ ਕਰਦੇ ਨੇ ਆਪਣੇ ਨਗਰ ਵਿੱਚ। ਉੱਚੇ ਲੰਮੇ ਸੋਹਣੇ ਜਵਾਨ ਨੇ ਤੇ ਮਾਤਾ ਪਿਤਾ ਬੜੇ ਖੁਸ਼ ਹੁੰਦੇ ਨੇ ਆਪਣੇ ਪੁੱਤਰ ਨੂੰ ਛੋਟੀ ਉਮਰ ਵਿੱਚ ਵਿਦਵਾਨ ਬਣਿਆ, ਕੀਰਤਨੀਆ ਬਣਿਆ ਵੇਖ ਕੇ। ਤੇ ਪਿਤਾ ਜੀ ਨੇ ਨਗਰ ਵਿੱਚ ਗੱਲ ਕੀਤੀ ਕਿ ਜਿਵੇਂ ਸਾਡੇ ਦੋ ਪੁੱਤਰ ਪਹਿਲਾਂ ਫੌਜ ਵਿੱਚ ਨੇ, ਇਹ ਅਸੀਂ ਚਾਹੁੰਦੇ ਕਿ ਗੁਰਬਖਸ਼ ਸਿੰਘ ਜੀ ਜਿਹੜੇ ਸਾਡੇ ਪੁੱਤਰ ਨੇ, ਇਹ ਵੀ ਫੌਜ ਵਿੱਚ ਹੋ ਜਾਣ। ਤੇ ਜਦੋਂ ਸੰਤਾਂ ਨੂੰ ਪਤਾ ਲੱਗਿਆ, ਆਪਣੇ ਪਿਤਾ ਜੀ ਦੀ ਖੁਆਇਸ਼ ਪੂਰੀ ਕਰਨ ਵਾਸਤੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਬੰਨੋ ਛਾਉਣੀ ਜਾ ਕੇ ਤੇ 53 ਸਿੱਖ ਪਲਟਨ ਵਿੱਚ ਭਰਤੀ ਹੋ ਗਏ। 9 ਮਹੀਨੇ ਰੰਗਰੂਟੀ ਚੱਲੀ ਹੈ, ਸਿਪਾਹੀ ਵਜੋਂ ਬਣੇ, ਇਹਨਾਂ ਨੂੰ ਪਿਸ਼ਾਵਰ ਵਿੱਚ ਭੇਜ ਦਿੱਤਾ ਗਿਆ। ਪਿਸ਼ਾਵਰ ਵਿੱਚ ਰਹਿੰਦਿਆਂ ਆਪ ਜੀ ਨੇ ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ, ਡਿਊਟੀ ਵੀ ਕਰਨੀ ਹੈ, ਉਸ ਅਕਾਲ ਪੁਰਖ ਦੀ ਬੰਦਗੀ ਵੀ ਕਰਨੀ ਹੈ, ਸਿਮਰਨ ਵੀ ਕਰਨਾ ਹੈ। ਇਕਾਂਤ ਵਿੱਚ ਬਹਿ ਕੇ ਸਿਮਰਨ ਕਰਦੇ ਨੇ। ਸੋ ਇਸ ਤਰ੍ਹਾਂ ਜਦੋਂ 4-5 ਸਾਲ ਬਤੀਤ ਹੋ ਗਏ ਨੇ, ਮੰਨ ਲਓ ਮਹਾਂਪੁਰਖ ਉਸ ਵੇਲੇ 25 ਸਾਲ ਦੀ ਉਮਰ ਦੇ ਨੇ, ਤੇ ਮਹਾਂਪੁਰਖਾਂ ਨੇ ਇੱਕ ਦਿਨ ਗੱਲ ਕੀਤੀ ਵੀ ਹੁਣ ਅਸੀਂ ਡਿਊਟੀ ਛੱਡ ਦੇਣੀ ਹੈ। ਤੇ ਇਹਨਾਂ ਦੇ ਇਲਾਕੇ ਦਾ ਹੀ ਮਹਾਂਪੁਰਖਾਂ ਦਾ ਇੱਕ ਸੂਬੇਦਾਰ ਮੰਗਲ ਸਿੰਘ ਭਲਾ ਲੋਕ ਸੀ। ਉਹ ਕਹਿਣ ਲੱਗਾ, ਕਿਹੜੀ ਗੱਲੋਂ ਛੱਡ ਦੇਣੀ ਹੈ? ਮਹਾਂਪੁਰਖ ਕਹਿੰਦੇ, ਬਾਰ-ਬਾਰ ਸ਼ੀਸ਼ੇ ਅਗਾੜੀ ਹੋ ਕੇ ਪੱਗ ਬੰਨ੍ਹਣੀ, ਤਿੱਖੀ ਪੱਗ ਬੰਨ੍ਹਣੀ, ਨਾਲ ਦਾੜ੍ਹੀ ਚੜ੍ਹਾਉਣੀ, ਇਹ ਸਾਨੂੰ ਚੰਗਾ ਨਹੀਂ ਲੱਗਦਾ। ਸੋ ਕਹਿਣ ਲੱਗਾ ਮੰਗਲ ਸਿੰਘ ਸੂਬੇਦਾਰ, ਕਹਿਣ ਲੱਗਾ, ਇਹ ਤੁਹਾਡੀ ਅਸੀਂ ਮਾਫ ਕਰਾ ਦਿੰਦੇ ਹਾਂ, ਤੁਸੀਂ ਕੇਵਲ ਰੰਗਰੂਟਾਂ ਨੂੰ ਗੁਰਮੁਖੀ ਪੜ੍ਹਾਓ ਤੇ ਗੁਰਬਾਣੀ ਪੜ੍ਹਾਓ, ਗੁਰਮੁਖੀ ਸਿਖਾਓ, ਇਹੀ ਕੰਮ ਤੁਸੀਂ ਕਰੋ। ਤੇ ਮਹਾਂਪੁਰਖ ਕਹਿਣ ਲੱਗੇ, ਠੀਕ ਹੈ, ਫਿਰ ਡਿਊਟੀ ਨਾ ਛੱਡੋ। ਮਹਾਂਪੁਰਖ ਕਹਿਣ ਲੱਗੇ, ਠੀਕ ਹੈ। ਇਸੇ ਤਰ੍ਹਾਂ ਗੁਰਬਾਣੀ ਪੜ੍ਹਾਉਂਦੇ ਰਹੇ, ਨਾਲ ਸਿਮਰਨ ਅਭਿਆਸ ਆਪ ਕਰਦੇ ਰਹੇ।
ਇਦਾਂ ਕਰਦਿਆਂ ਕਰਦਿਆਂ ਕੁਝ ਸਮੇਂ ਦੇ ਵਿੱਚ ਜੱਕਾ ਖੇਲ ਮੁਹੰਮਦ ਦੀ ਜੰਗ ਲੱਗ ਗਈ ਹੈ। ਮਹਾਂਪੁਰਖਾਂ ਦੀ ਕੰਪਨੀ ਉੱਥੇ ਚਲੇ ਗਈ ਹੈ। ਹੁਣ ਰੌਂਦ ਮਿਲਦੇ ਨੇ ਚਲਾਉਣ ਨੂੰ, ਜਿੰਨੇ ਬਚ ਜਾਂਦੇ ਨੇ ਉਹ ਮਹਾਂਪੁਰਖ ਬਿਸਤਰੇ ਵਿੱਚ ਰੱਖ ਲੈਂਦੇ ਨੇ। 95 ਰੌਂਦ ਹੋ ਗਏ। 4 ਮਹੀਨਿਆਂ ਬਾਅਦ ਪਿਸ਼ਾਵਰ ਫਿਰ ਛਾਉਣੀ ਵਿੱਚ ਸਾਰੀ ਪਲਟਨ ਨੂੰ ਭੇਜ ਦਿੱਤਾ ਗਿਆ। ਉਹ ਬਿਸਤਰੇ ਦੇ ਵਿੱਚ ਹੀ ਬੱਝੇ ਰਹਿ ਗਏ 95 ਰੌਂਦ। ਜਦੋਂ ਛਾਉਣੀ ਵਿੱਚ ਆਏ, ਜੋ ਗ੍ਰੰਥੀ ਗਿਆਨੀ ਗੁਰਦਿੱਤ ਸਿੰਘ ਸੀ, ਉਹ ਛੁੱਟੀ ਲੈ ਕੇ ਆਪਣੇ ਘਰ ਨੂੰ ਚਲੇ ਗਏ ਤੇ ਸੂਬੇਦਾਰ ਮੰਗਲ ਸਿੰਘ ਜੀ ਨੇ 2 ਮਹੀਨਿਆਂ ਵਾਸਤੇ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੂੰ ਗੁਰਦੁਆਰੇ ਸਾਹਿਬ ਦੀ ਜਿਹੜੀ ਸੇਵਾ ਸੰਭਾਲ ਦੀ, ਗ੍ਰੰਥੀ ਸਿੰਘ ਦੀ ਡਿਊਟੀ ਜਿਹੜੀ ਉਹ ਦੇ ਦਿੱਤੀ ਹੈ। ਮਹਾਂਪੁਰਖ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕਰਨ ਲੱਗੇ ਨੇ ਤੇ ਜਿਹੜਾ ਬਿਸਤਰਾ ਹੈ ਮਹਾਂਪੁਰਖਾਂ ਦਾ, ਉਹ ਇਹਨਾਂ ਦੀ ਬੈਰਕ ਵਿੱਚ ਹੈ। ਤੇ ਮਹਾਂਪੁਰਖ ਇੱਕ ਸਰ੍ਹਾਣਾ, ਇੱਕ ਦਰੀ ਲੈ ਕੇ ਤੇ ਚਾਦਰ ਲੈ ਕੇ ਤੇ ਗੁਰਦੁਆਰਾ ਸਾਹਿਬ ਜੀ ਵਿਖੇ ਆ ਗਏ। ਆ ਕੇ ਗੁਰਦੁਆਰਾ ਸਾਹਿਬ ਵਿੱਚ ਹੀ ਰਹਿਣ ਲੱਗ ਪਏ ਤੇ ਜਿਹੜਾ ਬਿਸਤਰਾ ਹੈ ਤੇ ਉਹ 95 ਰੌਂਦ ਨੇ, ਉਹ ਮਹਾਂਪੁਰਖਾਂ ਦੇ ਇਹਨਾਂ ਦੀ ਬੈਰਕ ਵਿੱਚ, ਕਮਰੇ ਵਿੱਚ ਜਿਹੜੇ ਨੇ ਉਹ ਉੱਥੇ ਰੱਖ ਦਿੱਤੇ ਗਏ ਨੇ ਟਰੰਕ ਵਿੱਚ। ਸੋ ਇਸ ਤਰ੍ਹਾਂ ਮਹਾਂਪੁਰਖ ਆਪਣੀ ਡਿਊਟੀ ਕਰਦਿਆਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦੇ ਨੇ। ਕਈ ਵਾਰ ਮਹਾਂਪੁਰਖ ਪੀਟੀ ਕਰਨ ਵਾਸਤੇ ਜਾਂਦੇ, ਕਈ ਵਾਰ ਨਹੀਂ ਸੀ ਜਾਂਦੇ। ਤੇ ਕਈ ਵਾਰ ਕਈ ਗੁਰੂ ਕੇ ਸਿੱਖ ਕਿਹੜੇ ਵਿੱਚ ਰਹਿੰਦੇ ਸਨ ਫੌਜ ਦੇ, ਉਹ ਕਹਿੰਦੇ ਸੀ ਵੀ ਤੁਸੀਂ ਬੰਦਗੀ ਵੀ ਕਰਨ ਡਏ ਹੋ ਇੱਥੇ ਤੇ ਉਧਰ ਤੁਸੀਂ ਪੀਟੀ ਦੇ ਵਿੱਚ ਵੀ ਸ਼ਾਮਲ ਸੀ। ਸੋ ਮਹਾਂਪੁਰਖਾਂ ਨੇ ਕਹਿਣਾ, ਨਹੀਂ, ਅਸੀਂ ਉੱਥੇ ਨਹੀਂ ਸੀ, ਅਸੀਂ ਇੱਥੇ ਸਾਂ, ਤੁਹਾਨੂੰ ਭੁਲੇਖਾ ਹੈ। ਕਦੀ ਵੀ ਮਹਾਂਪੁਰਖ ਆਪਣੇ ਆਪ ਨੂੰ ਜਣਾਉਂਦੇ ਨਹੀਂ ਸਨ ਵੀ ਅਸੀਂ ਬੰਦਗੀ ਕਰਦੇ ਹਾਂ, ਜਾਂ ਆਪਣੇ ਆਪ ਨੂੰ ਲੁਕਾ ਕੇ ਰੱਖਦੇ ਸਨ ਤੇ ਨਿਮਾਣਾ ਨਿਤਾਣਾ ਹੀ ਹਰ ਵੇਲੇ ਆਪਣੇ ਆਪ ਨੂੰ ਜਾਣਦੇ ਸਨ। ਸੋ ਇੱਥੋਂ ਤੱਕ ਦਾ ਜੋ ਇਤਿਹਾਸ ਆਪ ਜੀ ਨੇ ਅੱਜ ਸਰਵਣ ਕੀਤਾ ਹੈ, ਅਗਲਾ ਆਪ ਜੀ ਕੱਲ੍ਹ ਨੂੰ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।